ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ ਭਾਗ ਨੰਬਰ ਸੱਤਵਾਂ, ਸਰੀਰਕ ਕੈਲਰੀ ਖਰਚਾ ਕਿਵੇਂ ਪਤਾ ਕਰੀਏ। ਪਿਛਲੇ ਭਾਗ ਵਿੱਚ ਅਸੀਂ ਜਾਣਿਆ ਕਿ ਸਰੀਰ ਵਿੱਚ ਜਮ੍ਹਾਂ ਹੋਈ ਫਾਲਤੂ ਚਰਬੀ ਤੋਂ ਰਾਹਤ ਪਾਉਣ ਲਈ ਸਰੀਰ ਕੈਲਰੀ ਘਾਟੇ ਵਿੱਚ ਹੋਣਾ ਚਾਹੀਦਾ, ਜਿਸ ਲਈ ਸਾਨੂੰ ਆਪਣੀ ਖੁਰਾਕ 'ਚੋਂ ਮਿਲ ਰਹੀ ਕੈਲਰੀ ਅਤੇ ਸਰੀਰਕ ਕੈਲਰੀ ਖਰਚੇ ਦਾ ਪਤਾ ਹੋਣਾ ਜ਼ਰੂਰੀ ਹੈ। ਹੁਣ ਅਸੀਂ ਵਾਰੋ-ਵਾਰੀ ਇਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਇਹ ਜਾਣੀਏ ਕਿ ਇੱਕ ਦਿਨ ਵਿੱਚ ਸਾਡੇ ਸਰੀਰ ਦਾ ਕੈਲਰੀ ਖਰਚਾ ਕਿੰਨਾ ਹੁੰਦਾ ਹੈ। ਤੁਹਾਡਾ ਸਰੀਰ ਇੱਕ ਦਿਨ ਵਿੱਚ ਕਿੰਨੀਆਂ ਕੈਲਰੀਆਂ ਖਰਚ ਕਰਦਾ ਹੈ, ਇਹ ਪਤਾ ਕਰਨ ਲਈ ਤੁਸੀਂ ਆਪਣੇ ਮੌਜੂਦਾ ਭਾਰ ਨੂੰ ਤੇਤੀ ਨਾਲ ਗੁਣਾ ਕਰਨਾ ਹੈ। ਜਿੰਨਾ ਉੱਤਰ ਆਇਆ, ਸਮਝ ਲਓ ਕਿ ਦਿਹਾੜੀ ਵਿੱਚ ਤੁਸੀਂ ਲਗਭਗ ਇੰਨੀਆਂ ਕੈਲਰੀਆਂ ਖਰਚ ਕਰਦੇ ਹੋ। ਉਦਾਹਰਨ ਨਾਲ ਸਮਝਦੇ ਹਾਂ। ਮੰਨ ਲਓ ਕਿ ਤੁਹਾਡਾ ਭਾਰ ਇਸ ਵੇਲੇ ਸੱਤਰ ਕਿਲੋ ਹੈ। ਤੁਹਾਡਾ ਸਰੀਰ ਆਪਣੇ ਅੰਦਰ ਅਤੇ ਬਾਹਰ ਦੇ ਕੰਮਾਂ ਨੂੰ ਨੇਪਰੇ ਚਾੜ੍ਹਨ ਲਈ ਇੱਕ ਦਿਨ ਵਿੱਚ ਕਿੰਨੀਆਂ ਕੈਲਰੀਆਂ ਖਰਚ ਕਰਦਾ ਹੈ, ਇਹ ਜਾਣਨ ਲਈ ਸੱਤਰ ਨੂੰ ਤੇਤੀ ਨਾਲ ਗੁਣਾ ਕਰ ਸਕਦੇ ਹੋ। ਜੋ ਉੱਤਰ ਆਇਆ ਉਹ ਤੁਹਾਡੀਆਂ ਕੈਲਰੀਆਂ ਨੇ। ਇਸ ਦਾ ਮਤਲਬ ਜੇਕਰ ਤੁਸੀਂ ਤੇਈ ਸੌ ਕੈਲਰੀ ਦੇ ਕਰੀਬ ਖਾਂਦੇ ਹੋ, ਨਾ ਤਾਂ ਤੁਹਾਡਾ ਭਾਰ ਵਧੇਗਾ ਅਤੇ ਨਾ ਹੀ ਘਟੇਗਾ। ਪਿਛਲੇ ਭਾਗ ਵਿੱਚ ਪੜ੍ਹੇ ਅਨੁਸਾਰ ਇਹ ਕੈਲਰੀ ਸੰਤੁਲਨ ਵਾਲੀ ਸਥਿਤੀ ਹੈ, ਕਿਉਂਕਿ ਖੁਰਾਕ 'ਚੋਂ ਕੈਲਰੀ ਅਤੇ ਕੈਲਰੀ ਖਰਚਾ ਦੋਵੇਂ ਲਗਭਗ ਬਰਾਬਰੀ ਤੇ ਹਨ। ਸਾਨੂੰ ਪਤਾ ਹੈ ਕਿ ਜਦੋਂ ਕੈਲਰੀ ਸੰਤੁਲਨ ਬਣ ਜਾਂਦਾ ਹੈ ਤਾਂ ਭਾਰ ਬਰਕਰਾਰ ਰਹਿੰਦਾ ਹੈ, ਪਰ ਸਾਡਾ ਮਕਸਦ ਭਾਰ ਨੂੰ ਬਰਕਰਾਰ ਰੱਖਣਾ ਨਹੀਂ, ਸਗੋਂ ਭਾਰ ਨੂੰ ਘਟਾਉਣ ਦਾ ਹੈ, ਜਿਸ ਲਈ ਸਾਨੂੰ ਸਰੀਰ ਨੂੰ ਕੈਲਰੀ ਘਾਟੇ ਵਿੱਚ ਰੱਖਣਾ ਪਵੇਗਾ। ਕਹਿਣ ਤੋਂ ਭਾਵ ਕਿ ਤੁਹਾਨੂੰ ਤੇਈ ਸੌ ਨਾਲੋਂ ਘੱਟ ਕੈਲਰੀਆਂ ਖਾਣੀਆਂ ਪੈਣਗੀਆਂ। ਨੋਟ ਕਰਨ ਵਾਲੀ ਗੱਲ ਹੈ, ਜੇਕਰ ਅਸੀਂ ਆਪਣੇ ਕੈਲਰੀ ਖਰਚੇ ਨਾਲੋਂ ਸਿਰਫ ਸੌ ਜਾਂ ਦੋ ਸੌ ਕੈਲਰੀ ਘੱਟ ਖਾਂਦੇ ਹਾਂ ਤਾਂ ਉਸ ਨਾਲ ਸਰੀਰ ਦੀ ਚਰਬੀ ਨਹੀਂ ਹਿੱਲਣ ਵਾਲੀ। ਉਸ ਦੇ ਲਈ ਸਾਨੂੰ ਇੱਕ ਖਾਸ ਤਰੀਕੇ ਨਾਲ ਕੈਲਰੀ ਦਾ ਹਿਸਾਬ ਲਗਾਉਣਾ ਪਵੇਗਾ। ਅਜਿਹਾ ਕੈਲਰੀ ਘਾਟਾ ਪੈਦਾ ਕਰਨਾ ਪਵੇਗਾ ਜੋ ਤੁਹਾਡੇ ਸਰੀਰ ਵਿੱਚ ਜਮ੍ਹਾਂ ਹੋਈ ਚਰਬੀ ਨੂੰ ਖੋਰ ਦੇਵੇ। ਉਸ ਲਈ ਤੁਸੀਂ ਦਿਨ ਵਿੱਚ ਕਿੰਨੀਆਂ ਕੈਲਰੀਆਂ ਖਾਣੀਆਂ ਹਨ, ਇਸ ਚੀਜ਼ ਦਾ ਪਤਾ ਲਗਵਾਉਣ ਲਈ ਤੁਸੀਂ ਆਪਣੇ ਮੌਜੂਦਾ ਭਾਰ ਦੀ ਥਾਂ ਜਿੰਨਾ ਭਾਰ ਤੁਸੀਂ ਕਰਨਾ ਚਾਹੁੰਦੇ ਹੋ ਉਹਨੂੰ ਚੌਵੀ ਨਾਲ ਗੁਣਾ ਕਰਨਾ ਹੈ। ਜਿੰਨਾ ਭਾਰ ਤੁਸੀਂ ਘੱਟ ਕਰਨਾ ਚਾਹੁੰਦੇ ਹੋ, ਉਸ ਦਾ ਮਤਲਬ ਹੈ ਜਿਸ ਭਾਰ ਤੇ ਤੁਸੀਂ ਸਭ ਤੋਂ ਪਹਿਲਾਂ ਪਹੁੰਚਣਾ ਚਾਹੁੰਦੇ ਹੋ। ਜ਼ਿਆਦਾਤਰ ਲੋਕਾਂ ਨੂੰ ਆਪਣਾ ਕਿੰਨਾ ਭਾਰ ਕਰਨਾ ਹੈ ਓਨਾ ਪਤਾ ਹੀ ਨਹੀਂ ਹੁੰਦਾ, ਮੌਜੂਦਾ ਭਾਰ ਤੋਂ ਕਿੰਨਾ ਘੱਟ ਕਰਨਾ ਹੁੰਦਾ। ਮੇਰੇ ਹਿਸਾਬ ਨਾਲ ਜੇ ਤੁਹਾਡਾ ਸੱਤਰ ਕਿਲੋ ਭਾਰ ਹੈ ਤਾਂ ਤੁਸੀਂ ਪੈਂਹਠ ਕਿਲੋ ਦਾ ਲਕਸ਼ ਬਣਾਓ। ਸਰੀਰ ਦੇ ਬਹੁਤੇ ਭਾਰੇ ਦੋਸਤ ਆਪਣਾ ਮੌਜੂਦਾ ਭਾਰ ਨਾਲੋਂ ਦਸ ਕਿਲੋ ਤੋਂ ਹੇਠਾਂ ਵੀ ਰੱਖ ਸਕਦੇ ਨੇ। ਮਤਲਬ ਜੇ ਕਿਸੇ ਦਾ ਸੌ ਤੋਂ ਜਾਂ ਸੌ ਕਿਲੋ ਦੇ ਨੇੜੇ ਤੇੜੇ weight ਹੈ, ਉਹ ਆਪਣਾ ਦਸ ਕਿਲੋ ਭਾਰ ਘੱਟ ਕਰਨ ਦਾ ਲਕਸ਼ ਬਣਾ ਸਕਦਾ ਹੈ।
ਲਕਸ਼ ਭਾਰ ਨੂੰ ਚੌਵੀ ਨਾਲ ਗੁਣਾ ਕਰਨ ਤੇ ਜਿੰਨਾ ਉੱਤਰ ਆਇਆ, ਓਨੀਆਂ ਕੈਲਰੀਆਂ ਖਾਣ ਤੇ ਸਾਡਾ ਭਾਰ ਘਟਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਡਾ ਭਾਰ ਇਸ ਵੇਲੇ ਸੱਤਰ ਕਿਲੋ ਹੈ ਤਾਂ ਤੁਸੀਂ ਇਸ ਨੂੰ ਪੈਂਹਠ ਕਿਲੋ ਤੇ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੈਂਹਠ ਗੁਣਾ ਚੌਵੀ ਕਰਨਾ ਪਵੇਗਾ। ਪੈਂਹਠ ਗੁਣਾ ਚੌਵੀ ਕਰਨ ਤੇ ਪੰਦਰਾਂ ਸੌ ਪੰਜਾਹ ਕੈਲਰੀਆਂ ਆਉਂਦੀਆਂ ਨੇ। ਤੁਹਾਡਾ ਵਜ਼ਨ ਪੰਦਰਾਂ ਸੌ ਪੰਜਾਹ ਕੈਲਰੀਆਂ ਖਾਣ ਤੇ ਬਹੁਤ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਘਟਣਾ ਸ਼ੁਰੂ ਹੋ ਜਾਵੇਗਾ। ਕਈ ਦੋਸਤਾਂ ਨੂੰ ਇੰਨੀਆਂ ਕੈਲਰੀਆਂ ਖਾਣੀਆਂ ਵੀ ਔਖੀਆਂ ਲੱਗਦੀਆਂ ਹਨ ਅਤੇ ਉਹਨਾਂ ਦਾ ਸਵਾਲ ਹੁੰਦਾ ਕਿ ਘੱਟ ਤੋਂ ਘੱਟ ਲਕਸ਼ ਭਾਰ ਰੱਖਿਆ ਜਾ ਸਕਦਾ ਹੈ। ਉਦਾਹਰਨ ਵਜੋਂ ਫਾਰਮੂਲੇ ਦੇ ਹਿਸਾਬ ਨਾਲ ਪੰਜ ਫੁੱਟ ਦਸ ਇੰਚ ਵਾਲੇ ਬੰਦੇ ਦਾ ਆਦਰਸ਼ ਭਾਰ ਇਕਹੱਤਰ ਕਿਲੋ ਬਣਦਾ ਹੈ, ਸੋ ਘੱਟ ਤੋਂ ਘੱਟ ਲਕਸ਼ ਭਾਰ ਇਕਹੱਤਰ ਕਿਲੋ ਰੱਖਿਆ ਜਾ ਸਕਦਾ ਹੈ ਅਤੇ ਜੇਕਰ ਇਸ ਨੂੰ ਚੌਵੀ ਨਾਲ ਗੁਣਾ ਕੀਤਾ ਤਾਂ ਉੱਤਰ ਆਇਆ ਸਤਾਰਾਂ ਸੌ ਚਾਰ, ਯਾਨੀ ਕਿ ਇਸ ਕੱਦ ਦੇ ਇਨਸਾਨ ਨੂੰ ਘੱਟੋ ਘੱਟ ਸਤਾਰਾਂ ਸੌ ਕੈਲਰੀਆਂ ਤਾਂ ਜ਼ਰੂਰ ਖਾਣੀਆਂ ਚਾਹੀਦੀਆਂ ਹਨ। ਕਈ ਵਾਰ ਲੋਕ ਸਵਾਲ ਕਰਦੇ ਨੇ ਕਿ ਘੱਟ ਕੈਲਰੀ ਖਾਣ ਨਾਲ ਸਾਨੂੰ ਕੁਝ ਹੋ ਤਾਂ ਨਹੀਂ ਜਾਏਗਾ। ਉਸ ਦਾ ਜਵਾਬ ਹੈ ਕਿ ਦੁਨੀਆ ਵਿੱਚ ਇਹੋ ਜਿਹੇ ਬਹੁਤ ਸਾਰੇ ਲੋਕਾਂ ਦੀਆਂ ਉਦਾਹਰਨਾਂ ਹਨ ਜੋ ਇਸ ਤੋਂ ਬਹੁਤ ਹੀ ਘੱਟ ਖੁਰਾਕ ਤੇ ਜ਼ਿੰਦਗੀ ਬਤੀਤ ਕਰਦੇ ਰਹੇ ਹਨ ਅਤੇ ਅੱਜ ਵੀ ਕਰਦੇ ਨੇ। ਇਤਿਹਾਸ ਗਵਾਹ ਹੈ ਕਿ ਸ਼ਹੀਦ ਭਗਤ ਸਿੰਘ ਅਤੇ ਉਸ ਦੇ ਸਾਥੀ ਜੇਲ੍ਹ ਵਿੱਚ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜਦੇ ਹੋਏ ਬਰਾਬਰੀ ਦੇ ਹੱਕਾਂ ਲਈ ਇੱਕ ਸੌ ਸੋਲਾਂ ਦਿਨ ਬਿਨਾਂ ਕੁਝ ਖਾਧੇ ਪੀਤੇ ਜਿੰਦਾ ਰਹੇ। ਉਸ ਮੁਕਾਬਲੇ ਤੁਹਾਨੂੰ ਤਾਂ ਖਾਣ ਲਈ ਥੋੜ੍ਹੀਆਂ ਬਹੁਤ ਕੈਲਰੀਆਂ ਮਿਲ ਹੀ ਰਹੀਆਂ ਨੇ। ਗੱਲ ਬਸ ਆਦਤ ਪਾਉਣ ਦੀ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਪਤਲਾ, ਤੰਦਰੁਸਤ ਅਤੇ ਸੋਹਣਾ ਦੇਖਣਾ ਚਾਹੁੰਦੇ ਹੋ ਤਾਂ ਖੁਰਾਕ ਦੀ ਨਵੀਂ ਆਦਤ ਬਣਾਉਣ ਅਤੇ ਸਰੀਰ ਨੂੰ ਉਸ ਮੁਤਾਬਕ ਢਾਲਣ ਲਈ ਕੁਝ ਸਮਾਂ ਦੇਣ ਦੀ ਲੋੜ ਹੈ। ਹੋ ਸਕਦਾ ਹੈ ਲਗਾਤਾਰ ਕੈਲਰੀ ਘਾਟੇ ਵਿੱਚ ਰਹਿਣ ਕਰਕੇ ਸਰੀਰਕ ਮਸ਼ੀਨਰੀ ਧੀਮੀ ਹੋ ਸਕਦੀ ਹੈ। ਇਸ ਤੋਂ ਬਚਣ ਲਈ ਅਸੀਂ ਦੋ ਹੀਲੇ ਕਰ ਸਕਦੇ ਹਾਂ। ਸਾਡੀ ਸਰੀਰਕ ਮਸ਼ੀਨਰੀ ਧੀਮੀ ਨਾ ਹੋਵੇ, ਇਸ ਦਾ ਇੱਕ ਤਰੀਕਾ ਤਾਂ ਇਹ ਹੈ ਕਿ ਹਫ਼ਤੇ ਜਾਂ ਦਸ ਦਿਨ ਵਿੱਚ ਇੱਕ ਦਿਨ ਲਈ ਆਪਣੇ ਭਾਰ ਨੂੰ ਬਰਕਰਾਰ ਰੱਖਣ ਦੇ ਹਿਸਾਬ ਨਾਲ ਕੈਲਰੀਆਂ ਖਾਣੀਆਂ ਚਾਹੀਦੀਆਂ ਹਨ। ਜਿਵੇਂ ਮੌਜੂਦਾ ਭਾਰ ਸੱਤਰ ਕਿਲੋ ਹੈ ਤਾਂ ਉਸ ਬੰਦੇ ਨੂੰ ਸੱਤਰ ਗੁਣਾ ਤੇਤੀ ਕਰਕੇ ਤੇਈ ਸੌ ਕੈਲਰੀਆਂ ਖਾਣੀਆਂ ਚਾਹੀਦੀਆਂ ਨੇ। ਸਰੀਰਕ ਮਸ਼ੀਨਰੀ ਨੂੰ ਤੇਜ਼ ਕਰਨ ਦੇ ਨਾਲ ਨਾਲ ਦੂਸਰਾ ਫਾਇਦਾ ਇਸ ਦਾ ਇਹ ਹੈ ਕਿ ਤੁਸੀਂ ਆਪਣੀ ਕੋਈ ਮਨਪਸੰਦ ਚੀਜ਼ ਵੀ ਖਾ ਸਕਦੇ ਹੋ। ਮੇਰੇ ਤਜਰਬੇ ਮੁਤਾਬਕ ਜਲੇਬੀ, ਚਾਕਲੇਟ ਜਾਂ ਆਈਸਕ੍ਰੀਮ ਵਰਗੀ ਕੋਈ ਵੀ ਚੀਜ਼ ਜਿਸ ਨਾਲ ਤੁਹਾਡਾ ਦਿਲ ਜਾਣ ਬੁੱਝ ਕੇ ਖਿਝੇਗਾ ਵੀ ਨਹੀਂ ਤੇ ਤੁਹਾਡਾ ਕੈਲਰੀ ਬਰਕਰਾਰ ਵੀ ਹੁੰਦੀਆਂ ਰਹਿਣਗੀਆਂ। ਕਾਹਲ ਪੈਣ ਤੇ ਇਹੋ ਜਿਹੀ ਚੀਜ਼ ਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਖਾ ਜਾਣ ਨਾਲੋਂ ਕਿਤੇ ਵਧੀਆ ਕਿ ਹਫ਼ਤੇ ਵਿੱਚ ਇੱਕ ਵਾਰ ਇੰਜ ਕਰਨ ਨਾਲ ਸਰੀਰ ਵਿਚਲੇ ਉਹ ਰਸਾਇਣ ਜੋ ਭੁੱਖ ਨੂੰ ਕਾਬੂ ਕਰਦੇ ਹਨ, ਨਾਰਮਲ ਸਤਰ ਤੇ ਆ ਜਾਂਦੇ ਨੇ ਅਤੇ ਚੀਜ਼ਾਂ ਦੀ ਕਾਹਲ ਘੱਟ ਪੈਂਦੀ ਹੈ। ਸਤਿ ਸ੍ਰੀ ਅਕਾਲ ਜੀ। ਆਪਣਾ ਇੱਥੇ ਕੈਲਰੀਆਂ ਗਿਣਤੀ ਕਰਨ ਦਾ ਚੈਪਟਰ ਖਤਮ ਹੁੰਦਾ ਹੈ। ਆਪਣੇ ਚੈਨਲ ਦੇ ਨਾਲ ਬਣੇ ਰਹੋ। ਹੁਣ ਅਸੀਂ ਅਗਲਾ ਚੈਪਟਰ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।